ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਖੁਸ਼ ਰਹਿਣ ਵਾਸਤੇ ਇਹਨਾਂ ਤਿੰਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਆਜੋ ਫਿਰ ਗੱਲ ਨੂੰ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਤੇ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੀ ਤੰਦਰੁਸਤੀ ਦਾ ਰਾਜ ਹੀ ਖੁਸ਼ ਰਹਿਣਾ ਆ। ਜਿਹੜਾ ਵਿਅਕਤੀ ਖੁਸ਼ ਰਹਿੰਦਾ ਨਾ, ਉਹਦੇ ਬਹੁਤ ਸਾਰੇ ਮਸਲੇ ਜਿਹੜੇ ਆਪਣੇ ਆਪ ਹੱਲ ਹੋ ਜਾਂਦੇ ਆ। ਉਹ ਕਿਵੇਂ? ਸਭ ਤੋਂ ਪਹਿਲਾਂ ਤੰਦਰੁਸਤੀ। ਹੁਣ ਤੁਸੀਂ ਕਹੋਗੇ ਕਿ ਕੁਝ ਲੋਕ ਕੀ ਕਹਿੰਦੇ ਆ ਕਿ ਮੈਂ ਤੇ ਠੀਕ ਹੀ ਨਹੀਂ ਰਹਿੰਦਾ, ਮੈਂ ਖੁਸ਼ ਕਿਵੇਂ ਹੋਵਾਂ, ਮੈਂ ਤੰਦਰੁਸਤ ਹੋਊਂਗਾ ਨਾ ਜਦੋਂ, ਉਦੋਂ ਖੁਸ਼ ਰਹਿਣਾ ਸ਼ੁਰੂ ਕਰੂੰਗਾ। ਪਰ ਜੇਕਰ ਤੁਸੀਂ ਖੁਸ਼ ਰਹਿਣਾ ਸ਼ੁਰੂ ਕਰ ਦੇਵੋਗੇ ਨਾ, ਤਾਂ ਤੁਸੀਂ ਸਿਹਤ ਪੱਖੋਂ ਤੰਦਰੁਸਤ ਆਪਣੇ ਆਪ ਹੋ ਜਾਵੋਗੇ। ਕਿਉਂਕਿ ਜਦੋਂ ਵਿਅਕਤੀ ਖੁਸ਼ ਨਹੀਂ ਨਾ ਰਹਿੰਦਾ, ਬੁਝਿਆ ਬੁਝਿਆ ਰਹਿੰਦਾ, ਤਾਂ ਫਿਰ ਉਹਦੀ ਸਿਹਤ ਵੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਆ। ਹੁਣ ਕਈ ਵਾਰ ਕੀ ਹੁੰਦਾ ਕਿ ਜੇਕਰ ਵਿਅਕਤੀ ਦੀ ਸਿਹਤ ਬਹੁਤ ਵਧੀਆ ਆ, ਉਹ ਤੰਦਰੁਸਤ ਆ, ਪਰ ਉਹ ਮਾਨਸਿਕ ਤੌਰ 'ਤੇ ਪਰੇਸ਼ਾਨ ਆ, ਉਹਦੀ ਮਾਨਸਿਕ ਸਥਿਤੀ ਸਹੀ ਨਹੀਂ ਆ, ਅਤੇ ਉਹ ਫਿਰ ਵੀ ਬਿਮਾਰ ਆ। ਕਈ ਵਾਰੀ ਵਿਅਕਤੀ ਚੰਗਾ ਭਲਾ ਹੁੰਦਾ, ਉਸ ਤਰ੍ਹਾਂ ਹੀ ਕਿਤੇ ਮੋਢੇ ਗੋਡੇ, ਕਿਤੇ ਪੇਟ 'ਚ ਦਰਦ ਹੋ ਜਾਵੇ ਨਾ, ਤਾਂ ਉਹ ਸੋਚਣਾ ਸ਼ੁਰੂ ਕਰ ਦਿੰਦਾ ਕਿ ਫਲਾਣੇ ਦੇ ਵੀ ਹੋਈ ਸੀ, ਸ਼ਾਇਦ ਮੈਨੂੰ ਵੀ ਉਹੀ ਬਿਮਾਰੀ ਹੋ ਗਈ ਆ, ਪੱਕਾ ਮੈਂ ਵੀ ਠੀਕ ਨਹੀਂ ਆ, ਮੈਨੂੰ ਵੀ ਕੋਈ ਵੱਡਾ ਹੀ ਰੋਗ ਲੱਗ ਗਿਆ ਵਾ। ਇਵੇਂ ਦੀ ਸੋਚ ਰੱਖਣੀ। ਕਈ ਵਾਰ ਤਾਂ ਕੁਝ ਕੀ ਕਰਦੇ ਆ ਕਿ ਹੋਸਪਿਟਲ 'ਤੇ ਜਾ ਕੇ ਟੈਸਟ ਵਗੈਰਾ ਵੀ ਕਰਵਾ ਲਿਆਉਂਦੇ ਆ, ਪਰ ਮਨ ਨੂੰ ਫਿਰ ਵੀ ਤਸੱਲੀ ਨਹੀਂ ਆਉਂਦੀ। ਜੇ ਸਾਰੀਆਂ ਰਿਪੋਰਟਸ ਸਹੀ ਆਉਂਦੀਆਂ ਨਾ, ਫਿਰ ਵੀ ਉਹਨਾਂ ਨੂੰ ਹੁੰਦਾ ਨਹੀਂ, ਕਿਤੇ ਨਾ ਕਿਤੇ ਕੋਈ ਖਰਾਬੀ ਜ਼ਰੂਰ ਹੋਈ ਆ, ਮੇਰੇ ਟੈਸਟ ਸਹੀ ਨਹੀਂ ਹੈਗੇ, ਪਰ ਡਾਕਟਰਾਂ ਨੇ ਮੈਨੂੰ ਸਹੀ ਰਿਪੋਰਟਾਂ ਜ਼ਰੂਰ ਦੇ ਦਿੱਤੀਆਂ। ਇਸ ਤਰ੍ਹਾਂ ਦੇ ਵਿਅਕਤੀ ਜਿਹੜੇ ਹੁੰਦੇ ਨਾ, ਉਹ ਮਾਨਸਿਕ ਤੌਰ 'ਤੇ ਬਿਮਾਰ ਹੁੰਦੇ ਆ। ਖਾਸ ਕਰਕੇ ਡਿਪਰੈਸ਼ਨ ਵਾਲੇ ਜਿਹੜੇ, ਉਹਨਾਂ ਵਿੱਚ ਇਹ ਲੱਛਣ ਜਿਹੜੇ ਆ ਨਾ, ਉਹ ਪਾਏ ਜਾਂਦੇ ਆ। ਅਤੇ ਫਿਰ ਵਿਅਕਤੀ ਤੰਦਰੁਸਤ ਹੋ ਕੇ ਵੀ ਆਪਣੇ ਆਪ ਨੂੰ ਤੇ ਬਿਮਾਰ ਸਮਝਦਾ ਵਾ। ਇਸ ਕਰਕੇ ਜੇਕਰ ਤੁਸੀਂ ਆਪਣੀ ਸੋਚ ਨੂੰ ਸਹੀ ਰੱਖੋਗੇ, ਸੋਚ ਪੋਜ਼ੀਟਿਵ ਹੋਏਗੀ ਨਾ, ਤੁਸੀਂ ਖੁਸ਼ ਰਹੋਗੇ, ਤਾਂ ਸਿਹਤ ਵੀ ਜੇ ਥੋੜ੍ਹੀ ਬਹੁਤੀ ਮਾੜੀ ਮੋਟੀ ਖਰਾਬ ਰਹਿੰਦੀ ਵੀ ਆ ਨਾ, ਤਾਂ ਖੁਸ਼ ਰਹਿਣ ਦੇ ਨਾਲ ਤੁਹਾਡੀ ਸਿਹਤ ਜਿਹੜੀ ਉਹ ਵੀ ਦਿਨੋਂ ਦਿਨ ਤੰਦਰੁਸਤ ਹੁੰਦੀ ਜਾਵੇਗੀ, ਕਿਉਂਕਿ ਤੰਦਰੁਸਤ ਸਿਹਤ ਦਾ ਰਾਜ ਹੀ ਖੁਸ਼ੀ ਆ। ਨੰਬਰ ਦੋ ਨੰਬਰ ਦੋ 'ਤੇ ਕੀ ਹੁੰਦਾ ਕਿ ਕਈ ਵਾਰੀ ਵਿਅਕਤੀ ਦਾ ਕਾਰੋਬਾਰ ਜਿਹੜਾ ਉਹ ਡਾਊਨ ਜਾ ਰਿਹਾ ਹੁੰਦਾ ਨਾ, ਤਾਂ ਉਹ ਵੀ ਵਿਅਕਤੀ ਖੁਸ਼ ਨਹੀਂ ਰਹਿੰਦਾ, ਉਹਨੂੰ ਵੀ ਪਰੇਸ਼ਾਨੀਆਂ ਨੇ ਘੇਰਿਆ ਹੁੰਦਾ। ਉਹ ਵੀ ਕਹਿੰਦਾ ਕਿ ਜਦੋਂ ਮੈਂ ਆਪਣੇ ਕੰਮਕਾਰ ਦੇ ਵਿੱਚ ਤਰੱਕੀ ਕਰ ਲਵਾਂਗਾ ਨਾ, ਕਾਮਯਾਬ ਹੋ ਜਾਵਾਂਗਾ ਨਾ, ਫਿਰ ਮੈਂ ਖੁਸ਼ ਹੀ ਰਿਹਾ ਕਰਨਾ ਵਾ, ਹੁਣ ਮੈਨੂੰ ਥੋੜ੍ਹੀ ਜਿਹੀ ਮੁਸ਼ਕਲ ਆ। ਪਰ ਜੇਕਰ ਤੁਸੀਂ ਪਰੇਸ਼ਾਨ ਰਹਿ ਰਹੇ ਹੋ ਤਾਂ ਕੀ ਫਿਰ ਉਹ ਕਾਮਯਾਬੀ ਛੇਤੀ ਮਿਲ ਜੇਗੀ?
ਉਹ ਤਾਂ ਤੁਸੀਂ ਮਿਹਨਤ ਕਰ ਹੀ ਰਹੇ ਜੇ, ਉਸ ਮੰਜ਼ਿਲ ਵੱਲ ਪਹੁੰਚ ਹੀ ਰਹੇ ਜੇ। ਜੇਕਰ ਤੁਸੀਂ ਨਾਲ ਨਾਲ ਖੁਸ਼ ਵੀ ਰਹੋ ਕਿ ਜੋ ਹੋਣਾ ਵਾ ਉਹ ਕਿਸੇ ਤਰੀਕੇ ਨਾਲ ਹੀ ਹੋਣਾ ਵਾ, ਮੈਂ ਚੱਲ ਤੇ ਰਿਹਾ ਵਾਂ ਆਪਣੀ ਮੰਜ਼ਿਲ ਨੂੰ, ਫਿਰ ਮੈਂ ਪਰੇਸ਼ਾਨ ਕਿਉਂ ਰਵਾਂ, ਮੈਂ ਖੁਸ਼ ਰਵਾਂ। ਅਤੇ ਜੇਕਰ ਤੁਸੀਂ ਖੁਸ਼ ਰਹਿਣਾ ਸਿੱਖੋਗੇ ਨਾ, ਖੁਸ਼ ਰਹਿਣਾ ਸ਼ੁਰੂ ਕਰ ਦੇਵੋਗੇ ਨਾ, ਤਾਂ ਉਹ ਸਮਾਂ ਜਿਹੜਾ ਮਾੜਾ ਵਾ ਨਾ, ਉਹ ਵੀ ਬਹੁਤ ਜਲਦੀ ਬੀਤ ਜਾਵੇਗਾ। ਕਿਉਂਕਿ ਪਰੇਸ਼ਾਨੀ ਹਰੇਕ ਨੂੰ ਹੁੰਦੀ ਆ। ਜਦੋਂ ਕੋਈ ਬਿਜ਼ਨਸ ਵਿੱਚ, ਕਿਸੇ ਕਾਰੋਬਾਰ ਵਿੱਚ ਜਾਂ ਕਿਸੇ ਵੀ ਤਰੀਕੇ ਦਾ ਕੋਈ ਲੋਸ ਹੋ ਜੇ, ਕੋਈ ਵਾਰੀ ਕੋਈ ਉਲਝਣਾਂ 'ਚ ਪੈ ਜਾਂਦਾ ਵਿਅਕਤੀ, ਜਿਸ ਕਰਕੇ ਉਹ ਖੁਸ਼ ਨਹੀਂ ਰਹਿੰਦਾ, ਪਰ ਉਹ ਚੀਜ਼ ਨੇ ਆਪਣੇ ਟਾਈਮ ਪੀਰੀਅਡ ਨਾਲ ਹੀ ਸਹੀ ਹੋਣਾ ਹੁੰਦਾ। ਅਤੇ ਜੇਕਰ ਤੁਸੀਂ ਖੁਸ਼ ਰਹਿਣਾ ਸਿੱਖੋਗੇ ਨਾ, ਖੁਸ਼ ਰਹੀ ਜਾਵੋਗੇ, ਤਾਂ ਉਹ ਟਾਈਮ ਵੀ ਜਲਦੀ ਲੰਘੇਗਾ ਅਤੇ ਤੁਹਾਡਾ ਉਹ ਜਿਹੜਾ ਕਾਮਯਾਬੀ ਵਾਲਾ ਸਫ਼ਰ ਉਹ ਜਲਦੀ ਤੈਅ ਹੋਵੇਗਾ ਅਤੇ ਤੁਸੀਂ ਆਪਣੀ ਮੰਜ਼ਿਲ 'ਤੇ ਜਿਹੜੇ ਉਹ ਛੇਤੀ ਪਹੁੰਚ ਜਾਵੋਗੇ। ਤੁਸੀਂ ਅਕਸਰ ਹੀ ਵੇਖਦੇ ਹੋ ਕਿ ਜਿਹੜਾ ਵਿਅਕਤੀ ਖੁਸ਼ ਰਹਿੰਦਾ ਆ ਨਾ, ਉਹ ਹਮੇਸ਼ਾ ਆਪਣੀ ਉਮਰ ਨੂੰ ਛੁਪਾਉਂਦਾ ਹੁੰਦਾ, ਕਿਉਂਕਿ ਜਿਹੜਾ ਵਿਅਕਤੀ ਪਰੇਸ਼ਾਨ ਰਹਿੰਦਾ ਆ ਨਾ, ਉਹ ਜਲਦੀ ਬੁੱਢਾ ਹੋ ਜਾਂਦਾ, ਉਹ ਆਪਣੀ ਉਮਰ ਤੋਂ ਵੱਧ ਕੇ ਨਜ਼ਰ ਆਉਂਦਾ। ਵਿਅਕਤੀ ਭਾਵੇਂ ਤੀਹ ਚਾਲੀ ਸਾਲ ਦਾ ਹੋਵੇ ਨਾ, ਤਾਂ ਉਹ ਆਪਣੀ ਉਮਰ ਤੋਂ ਦਸ ਪੰਦਰਾਂ ਸਾਲ ਵੱਡਾ ਲੱਗਦਾ, ਜੋ ਹਮੇਸ਼ਾ ਹੀ ਪਰੇਸ਼ਾਨੀ 'ਚ ਘਿਰਿਆ ਹੋਵੇ। ਅਤੇ ਜੋ ਵਿਅਕਤੀ ਖੁਸ਼ ਰਹਿੰਦਾ ਆ ਨਾ, ਉਹ ਹਮੇਸ਼ਾ ਆਪਣੀ ਉਮਰ ਛੁਪਾਉਂਦਾ ਆ। ਉਹ ਭਾਵੇਂ ਸੱਤਰ ਅੱਸੀ ਸਾਲ ਦਾ ਵੀ ਹੋ ਜੇ ਨਾ, ਤਾਂ ਵੀ ਉਹ ਪੰਜਾਹ ਪਚਵੰਜਾ ਦਾ ਹੀ ਲੱਗਦਾ ਆ। ਇਸ ਕਰਕੇ ਖੁਸ਼ ਰਹਿਣਾ ਜਿਹੜਾ ਆ ਉਹ ਬਹੁਤ ਜ਼ਰੂਰੀ। ਨੰਬਰ ਤਿੰਨ, ਕਈ ਵਾਰੀ ਕੁਝ ਲੋਕਾਂ ਦੀ ਸ਼ਿਕਾਇਤ ਪਤਾ ਕੀ ਹੁੰਦੀ ਆ ਕਿ ਮੈਂ ਇਕੱਲਾ ਰਹਿੰਦਾ ਆ, ਮੇਰੇ ਰਿਸ਼ਤੇ ਮੇਰੇ ਨਾਲ ਨਹੀਂ ਹੈਗੇ, ਕੋਈ ਮੈਨੂੰ ਛੱਡ ਕੇ ਚਲਿਆ ਗਿਆ, ਮੇਰੇ ਕੋਲ ਬਹੁਤੇ ਰਿਸ਼ਤੇ ਨਹੀਂ ਹੈਗੇ, ਮੈਂ ਖੁਸ਼ ਕਿਹਦੇ ਨਾਲ ਹੋਵਾਂ। ਜੇਕਰ ਵਿਅਕਤੀ ਖੁਸ਼ ਰਹਿਣਾ ਸਿੱਖੇਗਾ ਨਾ, ਤਾਂ ਰਿਸ਼ਤੇ ਉਹ ਆਪਣੇ ਆਪ ਉਹਦੇ ਨਾਲ ਜੁੜਦੇ ਜਾਣਗੇ। ਕਿਉਂਕਿ ਜਦੋਂ ਵਿਅਕਤੀ ਖੁਸ਼ ਨਹੀਂ ਨਾ ਰਹਿੰਦਾ, ਤੇ ਕੋਈ ਵੀ ਉਹਦੇ ਘਰ ਕੋਲ ਜਦੋਂ ਆ ਕੇ ਬਹਿੰਦਾ ਆ ਨਾ, ਤਾਂ ਉਹਦਾ ਇੱਕ ਦਿਨ ਰੋਣਾ ਸੁਣ ਲਏਗਾ, ਦੋ ਦਿਨ ਸੁਣ ਲਏਗਾ। ਜੇਕਰ ਉਹ ਲਗਾਤਾਰ ਹੀ ਇਸ ਤਰ੍ਹਾਂ ਕਰੇਗਾ ਤਾਂ ਹਰੇਕ ਰਿਸ਼ਤਾ ਭਾਵੇਂ ਕਿੰਨਾ ਵੀ ਨਜ਼ਦੀਕੀ ਕਿਉਂ ਨਾ ਹੋਵੇ, ਉਹਦੇ ਤੋਂ ਦੂਰੀਆਂ ਬਣਾਉਣੀਆਂ ਸ਼ੁਰੂ ਕਰ ਦਿੰਦਾ ਵਾ। ਅਤੇ ਜੇਕਰ ਤੁਸੀਂ ਖੁਸ਼ ਰਹਿਣ ਦੀ ਆਦਤ ਪਾਓਗੇ ਨਾ, ਤਾਂ ਫਿਰ ਹਰ ਰਿਸ਼ਤਾ ਹੌਲੀ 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 ਨਾਲ ਜੁੜਦਾ ਜਾਂਦਾ, ਕਿਉਂਕਿ ਖੁਸ਼ ਵਿਅਕਤੀ ਦੇ ਨਾਲ ਹਰੇਕ ਰਹਿਣਾ ਚਾਹੁੰਦਾ ਆ। ਅਤੇ ਫਿਰ ਜੇ ਕੋ ਜੋ ਕੋਈ ਆਪਣੀਆਂ ਮੁਸ਼ਕਲਾਂ ਗਿਣਾਉਂਦਾ ਰਹੇ, ਮੈਂ ਇਹ ਨਹੀਂ ਕਹਿੰਦੀ ਦੁੱਖ ਸੁੱਖ ਸਾਂਝਾ ਨਹੀਂ ਕਰਨਾ ਚਾਹੀਦਾ, ਜ਼ਰੂਰ ਕਰਨਾ ਚਾਹੀਦਾ, ਪਰ ਹਰ ਵਕਤ ਦੇ ਰੋਂਦੇ ਵਿਅਕਤੀ ਦੇ ਕੋਲੋਂ ਹਰ ਇੱਕ ਕੰਨੀ ਕਤਰਾਉਂਦਾ, ਇਸ ਗੱਲ ਤੋਂ ਤੁਸੀਂ ਸਾਰੇ ਚੰਗੀ ਤਰ੍ਹਾਂ ਵਾਕਫ ਹੋ। ਇਸ ਕਰਕੇ ਜੇਕਰ ਤੁਸੀਂ ਖੁਸ਼ ਰਹਿਣਾ ਸ਼ੁਰੂ ਕਰੋਗੇ ਨਾ, ਤਾਂ ਰਿਸ਼ਤੇ ਤੁਹਾਡੇ ਆਪਣੇ ਆਪ ਤੁਹਾਡੇ ਨਾਲ ਜੁੜਦੇ ਜਾਣਗੇ, ਹਰ ਰਿਸ਼ਤਾ ਤੁਹਾਡਾ ਆਪਣਾ ਹੋਵੇਗਾ। ਫਿਰ ਤੁਸੀਂ ਉਹ ਖੁਸ਼ ਜਿਹੜਾ ਵਾ ਰਿਸ਼ਤਿਆਂ ਦੇ ਨਾਲ ਖੁਸ਼ ਨਹੀਂ ਰਹੋਗੇ, ਰਿਸ਼ਤੇ ਤਾਂ ਤੁਹਾਡੇ ਨਾਲ ਬਣਨਗੇ ਜੇ ਤੁਸੀਂ ਪਹਿਲਾਂ ਖੁਸ਼ ਰਹਿਣਾ ਸ਼ੁਰੂ ਕਰ ਦੇਵੋਗੇ। ਤੇ ਸੋ ਉਮੀਦ ਕਰਦੀ ਹਾਂ ਕਿ ਅੱਜ ਦੀਆਂ ਗੱਲਾਂ ਬਾਤਾਂ ਤੁਹਾਨੂੰ ਜ਼ਰੂਰ ਪਸੰਦ ਆਈਆਂ ਹੋਣਗੀਆਂ। ਜ਼ਰੂਰ।